ਕੋਟ ਖਾਲਸਾ ਇਲਾਕੇ ਦੇ ਵਿੱਚ ਇੱਕ ਨਸ਼ਾ ਤਸਕਰ ਦੇ ਘਰ ਦੇ ਉੱਤੇ ਚੱਲਿਆ ਪੀਲਾ ਪੰਜਾ। ਇੱਕ ਨਸ਼ਾ ਤਸਕਰ ਦੇ ਘਰ ਦੇ ਉੱਤੇ ਪੀਲਾ ਪੰਜਾ ਚੱਲਿਆ ਅਤੇ ਦੱਸਿਆ ਜਾ ਰਿਹਾ ਹੈ ਕਿ ਉਸ ਦਾ ਸਾਰਾ ਪਰਿਵਾਰ ਹੀ ਨਸ਼ੇ ਦਾ ਕਾਰੋਬਾਰ ਕਰ ਰਿਹਾ ਹੈ ਅਤੇ ਪਿਛਲੇ ਕਾਫੀ ਲੰਬੇ ਸਮੇਂ ਤੋਂ ਇਹਨਾਂ ਵੱਲੋਂ ਨਸ਼ੇ ਦਾ ਕਾਰੋਬਾਰ ਕੀਤਾ ਜਾ ਰਿਹਾ ਸੀ ਅਤੇ ਜੋ ਪੰਜਾਬ ਸਰਕਾਰ ਵੱਲੋਂ ਮੁਹਿੰਮ ਚਲਾਈ ਗਈ ਉਸ ਦਾ ਪਾਲਣ ਕਰਦੇ ਹੋਏ ਅਧਿਕਾਰੀ ਨਜ਼ਰ ਆ ਰਹੇ ਨੇ ਅਤੇ ਮੌਕੇ ਤੇ ਹੀ ਪੁਲਿਸ ਕਮਿਸ਼ਨਰ ਪਹੁੰਚੇ, ਉਹਨਾਂ ਵੱਲੋਂ ਜਾਣਕਾਰੀ ਵੀ ਸਾਂਝੀ ਕੀਤੀ ਗਈ। ਅੱਜ ਦਿਨ ਵੀਰਵਾਰ 10 ਤਰੀਕ, ਸਮਾਂ ਤਕਰੀਬਨ 2:55 ਮਿੰਟ ਦੀਆਂ ਇਹ ਤਸਵੀਰਾਂ ਨੇ। ਆਓ ਸੁਣਾਉਂਦੇ ਹਾਂ ਕੀ ਕਹਿਣਾ ਹੈ।
ਇਹ ਜਿਹੜਾ ਉਸ ਤੋਂ ਇਲਾਵਾ ਡੈਮੋਲੀਸ਼ਨ ਡਰਾਈਵ ਚੱਲ ਰਹੀ ਹੈ, ਜਿਹੜੀ ਮਿਊਨਿਸਪਲ ਕਾਰਪੋਰੇਸ਼ਨ ਕੋਲ ਆਰਡਰ ਹੁੰਦੇ ਆ ਪੁਲਿਸ ਇਮਦਾਦ ਦੇ, ਉੱਥੇ ਅਸੀਂ ਅੱਜ ਇਸਲਾਮਾਬਾਦ ਦੇ ਇਸ ਏਰੀਏ ਦੇ ਵਿੱਚ ਆਏ ਹੋਏ ਆ, ਆਕਾਸ਼ ਐਵਨਿਊ ਕੋਟ ਖਾਲਸਾ ਦੇ ਵਿੱਚ। ਇਹ ਸੌਰਵ ਪ੍ਰਤਾਪ ਬੜਾ ਨੋਟੋਰੀਅਸ ਸਮਗਲਰ ਹੈ, ਜਿਹਦੇ ਖਿਲਾਫ ਪਹਿਲਾਂ 25 ਮੁਕੱਦਮੇ ਦਰਜ ਨੇ। ਇਹ ਤੇ ਇਹਦਾ ਪਰਿਵਾਰ ਜਿਹੜੇ ਰਲ ਕੇ ਕਾਫੀ ਦੇਰ ਤੋਂ ਡਰੱਗ ਦਾ ਕੰਮ ਕਰ ਰਹੇ ਆ ਔਰ ਇਹਨਾਂ ਦਾ ਜਿਹੜਾ ਇਹ ਜਿਹੜੀ ਡਰੱਗ ਮਨੀ ਨਾਲ ਬਣਾਈ ਹੋਈ ਇਹ ਘਰ ਹੈ, ਇਹਦੇ ਡੈਮੋਲੀਸ਼ਨ ਦੇ ਆਰਡਰ ਕੀਤੇ ਗਏ ਮਿਊਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਵੱਲੋਂ। ਸਾਡੇ ਤੋਂ ਪੁਲਿਸ ਇਮਦਾਦ ਮੰਗੀ ਗਈ ਸੀ, ਅਸੀਂ ਆਪ ਸਾਰੇ ਆਏ ਆ ਸੋ that ਬੜਾ ਕਲੀਅਰ ਤੇ ਲਾਊਡ ਮੈਸੇਜ ਆ ਸਕੇ ਕਿ ਜੇ ਆਪਾਂ ਗਲਤ ਧਨ ਨਾਲ, ਬਲੈਕ ਮਨੀ ਨਾਲ ਜਾਂ ਇਹਦੇ ਨਾਲ ਜਿਹੜਾ ਡਰੱਗ ਮਨੀ ਨਾਲ ਇਹੋ ਜਿਹੀਆਂ ਚੀਜ਼ਾਂ ਬਣਾਉਂਦੇ ਆ ਤਾਂ ਉਹਦਾ ਹਸ਼ਰ ਇਹੀ ਹੁੰਦਾ। ਇੱਥੇ ਮੈਂ ਨੌਜਵਾਨਾਂ ਨਾਲ ਜੋ ਨੇਬਰਹੁੱਡ ਦੇ ਵਿੱਚ ਨੇ, ਉਹਨਾਂ ਨਾਲ ਵੀ ਗੱਲ ਕੀਤੀ ਹੈ, ਇੰਟਰੈਕਟ ਕੀਤਾ। ਉਹ ਸਾਰੇ ਇਸ ਗੱਲ ਤੇ ਬੜੀ ਖੁਸ਼ੀ ਮਨਾ ਰਹੇ ਆ ਕਿ ਸਾਡੇ ਏਰੀਏ 'ਚ ਸਭ ਨੂੰ ਇਹ ਪਤਾ ਸੀ ਕਿ ਇਹ ਫੈਮਿਲੀ ਜਿਹੜੀ ਹੈ ਸਾਰੀ ਇਸੇ ਕੰਮ 'ਚ ਹੈ।
ਸਰ, ਇਸ ਤੋਂ
ਇਹਦੀ ਬੇਟੀ ਵੀ ਤੇ ਇਹਦਾ ਬ੍ਰਦਰ ਵੀ ਜਿਹੜੇ ਉਹ ਪਹਿਲਾਂ ਫੜੇ ਜਾ ਚੁੱਕੇ ਆ ਇਸ ਕੇਸ 'ਚ, ਅਦਿੱਤਿਆ ਪ੍ਰਤਾਪ ਤੇ ਮੁਸਕਾਨ। ਔਰ ਪਿੱਛੇ ਆਪਾਂ 8 ਕਿਲੋ ਹੀਰੋਇਨ ਤੇ 6 ਕਿਲੋ ਅਫੀਮ ਵੀ ਇਹਨਾਂ ਤੋਂ ਫੜੀ ਹੈ ਔਰ ਕੈਮੀਕਲ ਵੀ ਫੜੇ ਗਏ ਸੀ ਇਹਨਾਂ ਤੋਂ, ਜਿਹੜੇ ਕੁਆਂਟੀਟੀ ਵਧਾਉਣ ਵਾਸਤੇ ਯੂਜ਼ ਕੀਤੇ ਜਾਂਦੇ ਹੀਰੋਇਨ ਦੇ ਵਿੱਚ। ਸੋ ਇਹ 10ਵੀਂ ਡੈਮੋਲੀਸ਼ਨ ਹੈਗੀ ਹੈ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਦੇ ਵਿੱਚ ਔਰ ਅੱਗੇ ਵੀ ਇਹ ਜਿਹੜੀ ਡਰਾਈਵ ਅਗੇਂਸਟ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਹੈ ਉਹ ਇਦਾਂ ਜਾਰੀ ਰੱਖਿਆ ਜਾਏਗਾ।
ਸਰ, ਇਹ ਪੂਰੇ ਪਰਿਵਾਰ ਦੇ ਉੱਤੇ 25 ਮੁਕੱਦਮੇ ਦਰਜ ਨੇ ਜਾਂ ਫਿਰ ਪਰਿਵਾਰ ਦੇ ਵੱਖਰੇ ਨੇ, ਇਹਦੇ ਵੱਖਰੇ ਨੇ?
ਇਹ ਮੈਂ ਇਹਦੇ ਚ ਦੇਖ ਰਿਹਾ ਸੀ, ਜਿਹੜੇ 25 ਮੁਕੱਦਮੇ ਹੈ ਨਾ ਜੀ, ਇਹ ਬੰਦਾ 2009 ਤੋਂ ਕ੍ਰਾਈਮ ਦੀ ਦੁਨੀਆ 'ਚ ਐਂਟਰ ਹੋਇਆ ਹੋਇਆ ਜਿਹੜਾ ਇਹ ਸਨੀ ਹੈ। ਔਰ ਇਹਦੇ ਖਿਲਾਫ ਪ੍ਰਿਜ਼ਨ ਐਕਟ ਦੇ ਜੇ ਮਾਨਸਾ ਜੇਲ੍ਹ 'ਚ ਗਿਆ, ਉੱਥੇ ਵੀ ਪਰਚਾ ਦਰਜ ਹੋਇਆ ਆਪਣੇ। ਇਸ ਤੋਂ ਇਲਾਵਾ ਨਾਭਾ ਜੇਲ੍ਹ 'ਚ ਵੀ ਇਹਦੇ ਤੇ ਪਰਚਾ ਦਰਜ ਹੈ, ਹੁਸ਼ਿਆਰਪੁਰ ਡਿਸਟ੍ਰਿਕਟ 'ਚ ਵੀ ਪਰਚੇ ਦਰਜ ਹੈ, ਬਠਿੰਡੇ ਵੀ ਐਨਡੀਪੀਐਸ ਦਾ ਥਰਮਲ ਥਾਣੇ 'ਚ ਹੈਗਾ। 436 ਦੇ ਮੁਕੱਦਮੇ ਹੈਗੇ ਹੁਸ਼ਿਆਰਪੁਰ ਸਿਟੀ ਦੇ ਵਿੱਚ, ਅੱਗ ਲਾਉਣੀ ਕਿਸੇ ਦੇ ਘਰ ਨੂੰ। 2009 ਤੋਂ ਇਹ ਐਕਟੀਵਿਟੀ ਦੇ ਵਿੱਚ ਹੈਗਾ ਇਹ ਔਰ ਇਹਦੇ ਚ ਜਿਹੜੇ ਵੱਖ-ਵੱਖ ਮੁਕੱਦਮੇ ਜਿਹੜੇ ਹੀਨੀਅਸ ਕ੍ਰਾਈਮ ਦੇ ਵੀ ਹੈ, ਜਿੱਥੇ ਡਕੈਤੀ ਦੀ ਤਿਆਰੀ ਪੁਰਾਣੀ ਆਈਪੀਸੀ ਦੇ ਵਿੱਚ ਔਰ ਐਨਡੀਪੀਐਸ ਦੇ ਜ਼ਿਆਦਾਤਰ ਮੁਕੱਦਮੇ ਹੈਗੇ ਔਰ ਆਲ ਅਕ੍ਰੋਸ ਸਟੇਟ ਹੈਗੇ।
ਸਰ, ਬਹੁਤ ਨੋਟੋਰੀਅਸ ਜਿਸ ਤਰ੍ਹਾਂ ਦਾ ਕਰ ਸੀਗਾ ਕਿ ਪੁਲਿਸ ਦੇ ਕਦੋਂ ਆਇਆ ਜੇ ਜਦੋਂ ਇਹਨਾਂ ਦੇ ਘਰ ਵਾਲੇ ਪਾਸੇ ਸੀ, ਹੁਣ ਵੀ ਐਕਟਿਵ ਸੀਗਾ ਲਗਾਤਾਰ ਹੀ?
ਹੁਣ ਵੀ ਐਕਟਿਵ ਹੈ ਜੀ, ਘਰਦਿਆਂ ਨੂੰ ਵੀ ਵਿੱਚ ਨਾਲ ਲਾਇਆ। ਦੇਖੋ, ਇਹਦੀ ਡਾਟਰ ਵੀ ਇਹਦੇ ਵਿੱਚ ਸ਼ਾਮਲ ਹੋਈ ਹੈ, ਉਹਨੂੰ ਵੀ ਇਸ ਪਿੱਛੇ ਅਸੀਂ ਅਰੈਸਟ ਕੀਤਾ। ਜਦੋਂ ਤੁਹਾਨੂੰ ਦੱਸਿਆ ਵੀ ਇਹ 6 ਕਿਲੋ ਅਫੀਮ ਤੇ 8 ਕਿਲੋ ਹੀਰੋਇਨ ਬਰਾਮਦ ਹੋਈ ਸੀਗੀ ਇਹਨਾਂ ਤੋਂ, ਔਰ ਉਹ ਕੈਮੀਕਲ ਵੀ ਬਰਾਮਦ ਹੋਇਆ ਸੀ ਜਿਹਦੇ ਨਾਲ ਕੁਆਂਟੀਟੀ ਵਧਾਉਣ ਵਾਲਾ ਜਿਹੜਾ ਹੁੰਦਾ ਹੀਰੋਇਨ the, so that ਜੇ 2 ਕਿਲੋ ਨੂੰ 4 ਕਿਲੋ ਇਹ ਬਣਾ ਲੈਂਦੇ ਸੀਗੇ ਔਰ ਉਹਦੀ ਸਮਗਲਿੰਗ ਕਰਦੇ ਰਹੇ।
ਸਰ, ਲੋਕਾਂ ਨਾਲ ਗੱਲ ਕਰ ਰਹੇ ਸੀ ਤੁਸੀਂ, ਕੀ ਗੱਲਬਾਤ ਚੱਲਦੀ ਪਈ, ਕੋਈ ਦੱਸ ਦਿਓ।
ਦੇਖੋ, ਜਿਹੜੇ ਯੰਗਸਟਰ ਸੀ ਬੱਚੇ, ਉਹ ਬੜੇ ਖੁਸ਼ ਹੋਏ ਇਸ ਗੱਲ ਤੇ। ਉਹਨਾਂ ਨੇ ਸਾਨੂੰ ਇਹ ਪੁਲਿਸ ਦੇ ਕੰਮ ਨੂੰ ਬਹੁਤ ਐਪਰੀਸ਼ੀਏਟ ਕੀਤਾ। ਉਹਨਾਂ ਕਿਹਾ ਵੀ ਜਿਹੜੇ ਤੁਸੀਂ ਡਰੱਗ ਦੇ ਖਿਲਾਫ ਡਰਾਈਵ ਹੈ ਅੰਮ੍ਰਿਤਸਰ ਦੇ ਵਿੱਚ, ਉਹ ਉਹਦੇ ਨਾਲ ਬਹੁਤ ਖੁਸ਼ ਨੇ। ਔਰ ਮੈਂ ਉਹਨਾਂ ਨੂੰ ਇਹੀ ਸਮਝਾ ਰਿਹਾ ਸੀ ਵੀ ਦੇਖੋ, ਨੇਕ ਨੀਤੀ ਤੇ ਬਰਕਤ ਦੀ ਕਮਾਈ ਕਰੀਏ, ਉਹਦੇ 'ਚ ਸਾਰਾ ਪ੍ਰਮਾਤਮਾ ਦੀ ਮਿਹਰ ਮਿਲਦੀ ਹੈ ਔਰ ਕਾਮਯਾਬੀ ਮਿਲਦੀ ਹੈ। ਔਰ ਉਹ ਮੇਰੇ ਨਾਲ ਐਗਰੀ ਕਰ ਰਹੇ ਸੀਗੇ। ਦੂਜੀ ਗੱਲ ਉਹ ਇਹ ਕਹਿ ਰਹੇ ਸੀ ਵੀ ਦੇਖੋ ਸਰ, ਸਾਰਿਆਂ ਨੂੰ ਇਹ ਮੈਸੇਜ ਬੜਾ ਲਾਊਡ ਐਂਡ ਕਲੀਅਰ ਜਾ ਰਿਹਾ, ਕਿਉਂਕਿ ਸਾਰੇ ਸਾਡੇ ਮੁਹੱਲੇ ਨੂੰ ਪਤਾ ਵੀ ਇਹ ਬੰਦਿਆਂ ਨੇ ਡਰੱਗ ਮਨੀ ਨਾਲ ਇਹ ਕੰਮ ਕੀਤਾ ਹੋਵੇ, ਮਕਾਨ ਬਣਾਇਆ। ਸੋ ਇਹਦੇ ਨਾਲ ਬੜਾ ਕਲੀਅਰ ਤੇ ਅੱਛਾ ਮੈਸੇਜ ਹੈ, ਸਪੈਸ਼ਲੀ ਸਾਡੀ ਯੰਗਰ ਜਨਰੇਸ਼ਨ।
ਸਰ, ਇਹਨਾਂ ਦੇ
ਇਹ ਕਾਫੀ ਦੇਰ ਤੋਂ ਬੰਦ ਹੈ, ਜਦੋਂ ਤੋਂ ਇਹ ਫੜੇ ਗਏ ਆ। ਮੈਂ ਤੁਹਾਨੂੰ ਦੱਸਿਆ, ਬ੍ਰਦਰ ਇਹਦਾ ਤੇ ਡਾਟਰ, ਵੱਡੀ ਰਿਕਵਰੀ ਹੋਈ ਸੀ ਕਮਰਸ਼ੀਅਲ ਕੁਆਂਟੀਟੀ ਦੀ। ਉਸ ਤੋਂ ਬਾਅਦ ਇਹ ਆਂਢ ਗੁਆਂਢ ਚ ਵੀ ਲੋਕ ਦੱਸ ਰਹੇ ਆ ਵੀ ਇਹ ਕੋਈ ਆਏ ਨਹੀਂ ਉਸ ਤੋਂ ਬਾਅਦ, ਕਿਉਂਕਿ ਆਪੇ ਭੱਜਿਆ ਹੋਇਆ। ਇਹਨੂੰ ਵੀ ਜਲਦੀ ਅਸੀਂ ਗ੍ਰਿਫਤਾਰ ਕਰਾਂਗੇ।
ਹੋਰ ਵੀ ਜੇਲ੍ਹ ਦੀ ਸਲਾਖਾਂ ਦੇ ਪਿੱਛੇ ਵੀ ਭੇਜਿਆ, ਉਹ ਸ਼ਾਦੀਸ਼ੁਦਾ ਜਾਂ ਫਿਰ ਕੁਆਰੀ ਸੀ ਕਿ ਉਹਦਾ ਪਰਿਵਾਰ
ਇੰਨੀ ਮੈਨੂੰ ਹੁਣ ਡਿਟੇਲ ਨਹੀਂ ਪਤਾ, ਅਨਮੈਰਿਡ ਹੈ।
ਅਨਮੈਰਿਡ ਸੀ?
ਬਟ ਬੇਸਿਕ ਆਪਾਂ ਤਾਂ ਇਹ ਮੈਸੇਜ ਤੁਹਾਡੇ ਰਾਹੀਂ ਮੈਂ ਜ਼ਰੂਰ ਦੇਣਾ ਚਾਹੁੰਦਾ ਯੂਥ ਨੂੰ ਕਿ ਦੇਖੋ, ਜਿਹੜੇ ਕਾਨੂੰਨ ਦੇ ਹੱਥ ਬਹੁਤ ਲੰਬੇ ਆ ਔਰ ਜਿਹੜੀ ਵੀ ਆਪਾਂ ਡਰੱਗ ਮਨੀ ਨਾਲ ਜਾਂ ਇਲੀਗਲ ਮੀਨਸ ਨਾਲ ਚੀਜ਼ਾਂ ਬਣਾਉਂਦੇ ਆ, ਉਹ ਕਿਸੇ ਨਾ ਕਿਸੇ ਦਿਨ ਜਿਹੜੇ ਕਾਨੂੰਨ ਦੀ ਗ੍ਰਿਫਤ 'ਚ ਆ ਕੇ ਤੇ ਸਾਰਾ ਤੁਹਾਡਾ ਢਹਿ ਢੇਰੀ ਹੋ।
ਠੀਕ ਹੈ।
Thank.